ਵਾਹਿਗੁਰੂ, ਵਾਹਿਗੁਰੂ।
ਸੰਗਤ ਜੀ, ਜੋਤ ਜਗਾਉਣਾ ਇਹ ਸਾਡੀ ਬਹੁਤ ਵੱਡੀ ਮਰਿਆਦਾ ਹੈ, ਜੋ ਸਾਡੇ ਮਨ ਅਤੇ ਤਨ ਅਤੇ ਸਾਡੇ ਘਰ ਨੂੰ ਵਾਹਿਗੁਰੂ ਦੇ ਨਾਮ ਦੇ ਨਾਲ ਜੋੜਦੀ ਹੈ। ਅਸੀਂ ਹਮੇਸ਼ਾ ਵਾਹਿਗੁਰੂ ਨੂੰ ਯਾਦ ਕਰਕੇ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ। ਇਹ ਰੀਤ ਸਦੀਆਂ ਤੋਂ ਵਾਹਿਗੁਰੂ ਜੀ ਨੇ ਆਪਾਂ ਨੂੰ ਬਖਸ਼ੀ ਹੈ, ਪਰਮਾਤਮਾ ਦੀ ਦੇਣ ਹੈ ਜੀ। ਗੁਰੂ ਨਾਨਕ ਪਾਤਸ਼ਾਹ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਹੁਣਾਂ ਦੀ ਦੇਣ ਹੈ ਜੀ ਘਰਾਂ ਦੇ ਵਿੱਚ ਜੋਤ ਜਗਾਉਣਾ। ਇਸ ਨੂੰ ਦੀਵੇ ਦੇ ਨਾਲ ਨਹੀਂ ਜੋੜਿਆ ਜਾਂਦਾ। ਸੰਗਤ ਜੀ, ਜੋਤ ਇੱਕ ਰੋਸ਼ਨੀ ਨਹੀਂ, ਵਾਹਿਗੁਰੂ ਦੇ ਨਾਮ ਦਾ ਪ੍ਰਕਾਸ਼ ਹੈ। ਸੰਗਤ ਜੀ, ਜੋਤ ਦੀ ਬੱਤੀ ਦਾ ਪੂਰਾ ਜਲਣਾ ਜਾਂ ਫਿਰ ਅੱਧੀ ਜਲਣਾ ਕੀ ਸੰਕੇਤ ਹੁੰਦੇ ਨੇ ਸਾਰੇ ਪਰਿਵਾਰ ਤੇ ਫਿਰ ਸਾਨੂੰ ਕੀ ਸੰਕੇਤ ਦਿੰਦੀ ਹੈ ਜੋਤ? ਅੱਧੀ ਜਲਦੀ ਹੈ ਜਾਂ ਫਿਰ ਪੂਰੀ ਜਲ ਕੇ ਵੱਡੀ ਹੁੰਦੀ ਹੈ? ਸਾਨੂੰ ਸ਼ੁਭ ਅਤੇ ਅਸ਼ੁਭ ਸੰਕੇਤਾਂ ਬਾਰੇ ਅਸੀਂ ਗੱਲ ਕਰਾਂਗੇ। ਸੰਗਤ ਜੀ, ਜੋਤ ਦੀ ਬੱਤੀ ਪੂਰੀ ਤਰ੍ਹਾਂ ਜਲ ਜਾਂਦੀ ਹੈ ਤਾਂ ਇਹ ਸੰਕੇਤ ਦਿੰਦੀ ਹੈ ਸਕਾਰਾਤਮਕ ਊਰਜਾ ਅਤੇ ਪਰਮਾਤਮਾ ਦਾ ਪ੍ਰਤੀਕ ਹੈ। ਜਦੋਂ ਸਾਡੇ ਘਰ ਵਿੱਚ ਜਗਾਈ ਜਾਣ ਵਾਲੀ ਜੋਤ ਪੂਰੀ ਤਰ੍ਹਾਂ ਜਲਦੀ ਹੈ ਤਾਂ ਉਸਦੀ ਲੋ ਸਥਿਰ ਅਤੇ ਚਮਕਦਾਰ ਹੋਵੇ ਅਤੇ ਸੰਗਤ ਜੀ, ਇਸ ਦਾ ਅਰਥ ਹੁੰਦਾ ਹੈ ਕਿ ਤੁਹਾਡੇ ਘਰ ਤੇ ਸਕਾਰਾਤਮਕ ਊਰਜਾ ਦਾ ਹੋਣਾ ਤੇ ਵਾਹਿਗੁਰੂ ਦੀ ਕਿਰਪਾ ਦਾ ਪ੍ਰਤੀਕ ਹੈ, ਜੋ ਕਿ ਸਾਨੂੰ ਇਹ ਸਮਝਾਉਂਦਾ ਹੈ ਕਿ ਜੋ ਸਾਡੇ ਘਰ ਦਾ ਮਾਹੌਲ ਹੈ, ਉਹ ਪੋਜ਼ਿਟਿਵਿਟੀ ਊਰਜਾ ਦੇ ਨਾਲ ਭਰਿਆ ਹੋਇਆ ਹੈ। ਸਾਡੇ ਘਰ ਦਾ ਮਾਹੌਲ, ਸਾਡੇ ਘਰ ਤੇ ਪਰਮਾਤਮਾ ਦੀ ਫੁੱਲ ਕਿਰਪਾ ਹੈ, ਕਿਉਂਕਿ ਗੁਰਬਾਣੀ ਸਾਨੂੰ ਇਹ ਸਿਖਾਉਂਦੀ ਹੈ, ਜਿਸ ਦੇ ਨਾਲ ਮਨ ਸ਼ੁੱਧ ਹੋ ਜਾਵੇ, ਉਹ ਸਤਿਗੁਰ ਹੈ। ਜੇਕਰ ਜੋਤ ਪੂਰੀ ਲੋ ਦੇ ਨਾਲ ਨਾਲ ਇੱਕਸਾਰ ਜਗਦੀ ਹੈ ਤਾਂ ਪੂਰੀ ਜਗ ਕੇ ਵੱਡੀ ਹੋਵੇ ਤਾਂ ਸਮਝ ਲਓ ਕਿ ਤੁਹਾਡੇ ਘਰ ਵਿੱਚ ਸੁੱਖ, ਸ਼ਾਂਤੀ ਅਤੇ ਬਰਕਤਾਂ ਦੀਆਂ ਲਹਿਰਾਂ ਬਹਿਰਾਂ ਭਰੀਆਂ ਹਨ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਹੱਥ ਆਪ ਅਤੇ ਆਪ ਦੇ ਘਰ ਪਰਿਵਾਰ ਤੇ ਬਣਿਆ ਹੋਇਆ ਹੈ। ਸੰਗਤ ਜੀ, ਜੋਤ ਦਾ ਇਸ ਤਰ੍ਹਾਂ ਜਗਣਾ ਇਹ ਇੱਕ ਹੋਰ ਸੰਕੇਤ ਵੀ ਦਿੰਦਾ ਹੈ ਕਿ ਤੁਹਾਡੇ ਮਨ ਦੇ ਅੰਦਰ ਪਰਮਾਤਮਾ ਦੇ ਲਈ ਬਹੁਤ ਜ਼ਿਆਦਾ ਪਿਆਰ ਹੈ, ਤੁਹਾਡੇ ਅੰਦਰ ਬਾਣੀ ਦਾ ਪ੍ਰਵਾਹ ਬਹੁਤ ਹੈ, ਤੁਸੀਂ ਪੋਜ਼ਿਟਿਵਿਟੀ ਨਾਲ ਜੁੜੇ ਹੋਏ ਹੋ, ਤੁਸੀਂ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣ ਵਾਲੇ ਇਨਸਾਨ ਹੋ ਜਾਂ ਭੈਣ ਹੋ। ਜੋ ਵੀ ਘਰ ਦੇ ਵਿੱਚ ਜੋਤ ਜਗਾਉਂਦਾ ਹੈ, ਹਰ ਘਰ ਦੇ ਵਿੱਚ ਇੱਕ ਮੈਂਬਰ ਹੀ ਜੋਤ ਜਗਾਉਂਦਾ ਹੈ। ਆਪਾਂ ਘਰ ਦੇ ਵਿੱਚ ਦੇਖਦੇ ਹਾਂ ਕਿ ਘਰ ਵਿੱਚ ਗੁਰਬਾਣੀ ਦੇ ਨਾਲ ਜੁੜਨ ਵਾਲਾ ਜ਼ਿਆਦਾਤਰ ਇੱਕ ਹੀ ਮੈਂਬਰ ਹੁੰਦਾ ਹੈ। ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਨਾ ਤੇ ਗੁਰੂ ਮਹਾਰਾਜ ਦੀ ਸੇਵਾ ਕਰਨੀ, ਘਰ ਦੇ ਵਿੱਚ ਜੋਤ ਜਗਾਉਣੀ, ਪਰਮਾਤਮਾ ਨੂੰ ਯਾਦ ਕਰਨਾ।
ਇਹ ਦਰਸਾਉਂਦਾ ਹੈ ਕਿ ਤੁਹਾਡਾ ਪਰਮਾਤਮਾ ਦੇ ਪ੍ਰਤੀ ਬਹੁਤ ਜ਼ਿਆਦਾ ਪਰਿਵਾਰ ਹੈ, ਤੁਹਾਡਾ ਮਨ ਸ਼ੁੱਧ ਹੈ। ਇਸ ਕਰਕੇ ਘਰ ਦੇ ਵਿੱਚ ਜਗਾਈ ਜਾਣ ਵਾਲੀ ਇੱਕ ਸਥਿਰ ਤੇ ਚਮਕਦਾਰ ਲੋ ਦੇ ਨਾਲ ਜਗਦੀ ਹੈ ਤੇ ਲੰਮੇ ਸਮੇਂ ਜਲਦੀ ਹੈ ਤੇ ਪੂਰੀ ਜਲ ਕੇ ਫਿਰ ਵੱਡੀ ਹੁੰਦੀ ਹੈ ਕਿ ਪਰਮਾਤਮਾ ਦਾ ਹੀ ਪ੍ਰਤੀਕ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚ, ਤੁਹਾਡੇ ਅੰਦਰ ਐਸੇ ਤਰ੍ਹਾਂ ਪੋਜ਼ਿਟਿਵਿਟੀ ਦਾ ਵਾਸ ਬਣਿਆ ਰਹੇ, ਤਾਂ ਤੁਸੀਂ ਹੋਰ ਵੱਧ ਤੋਂ ਵੱਧ ਘਰ ਵਿੱਚ ਬਾਣੀ ਪੜ੍ਹੋ, ਹੋਰ ਅੰਮ੍ਰਿਤ ਵੇਲਾ ਸਾਂਭੋ, ਆਪਣੇ ਵਾਹਿਗੁਰੂ ਸਿਮਰਨ ਦਾ ਹੋਰ ਲੰਮਾ ਟਾਈਮ ਵਧਾਓ ਤੇ ਪਰਮਾਤਮਾ ਦੇ ਨਾਲ ਆਪਣੇ ਅਧਿਆਤਮਿਕ ਦਾ ਜੋ ਰਸਤਾ ਹੈ ਉਸ ਨੂੰ ਹੋਰ ਜ਼ਿਆਦਾ ਵਧਾਓ ਤੇ ਪਰਮਾਤਮਾ ਦੇ ਨਜ਼ਦੀਕ ਹੋਣ ਦਾ ਹੋਰ ਜ਼ਿਆਦਾ ਤੁਹਾਡੇ ਕੋਲ ਇੱਕ ਹੋਰ ਮੌਕਾ ਹੈ ਕਿ ਤੁਸੀਂ ਆਪਣੇ ਆਪ ਨੂੰ ਵਾਹਿਗੁਰੂ ਦੇ ਨਾਲ ਕਿੰਨਾ ਜੋੜ ਸਕਦੇ ਹੋ। ਜੇਕਰ ਤੁਸੀਂ ਇਹ ਸਭ ਸੰਕੇਤ ਤੁਹਾਡੇ ਘਰ ਹੋ ਰਹੇ ਹੈ ਤਾਂ ਤੁਸੀਂ ਬਹੁਤ ਹੀ ਭਾਗਾਂ ਵਾਲੇ ਹੋ। ਆਪਣੇ ਪਰਿਵਾਰ ਨੂੰ ਵੀ ਬਾਣੀ ਨਾਲ ਜੋੜੋ, ਕਿਉਂਕਿ ਬਾਣੀ ਪੜ੍ਹਨੀ, ਗੁਰੂ ਘਰ ਜਾਣਾ, ਸੇਵਾ ਕਰਨਾ ਇਹ ਹਰ ਮਨੁੱਖ ਦੇ ਵੱਸ ਦੇ ਵਿੱਚ ਨਹੀਂ ਹੈ। ਉਹਦੀ ਆਪਣੀ ਇੱਛਾ ਦੇ ਅਨੁਸਾਰ ਨਾ ਤਾਂ ਆਪਾਂ ਬਾਣੀ ਪੜ੍ਹ ਸਕਦੇ ਹਾਂ, ਨਾ ਗੁਰੂ ਘਰ ਜਾ ਸਕਦੇ ਹਾਂ, ਨਾ ਗੁਰੂ ਨਾਲ ਪ੍ਰੇਮ ਕਰ ਸਕਦੇ ਹਾਂ, ਨਾ ਹੀ ਸੇਵਾ ਕਰ ਸਕਦੇ ਹਾਂ, ਨਾ ਹੀ ਦਾਨ ਕਰ ਸਕਦੇ ਹਾਂ। ਜਿਸ ਇਨਸਾਨ ਤੋਂ ਪਰਮਾਤਮਾ ਜੀ ਇਹ ਸੇਵਾ ਲੈਂਦੇ ਨੇ, ਉਹੀ ਮਨੁੱਖ ਇਹ ਸੇਵਾ ਕਰਦਾ ਹੈ। ਸਾਧ ਸੰਗਤ ਜੀ, ਉਸ ਪਰਿਵਾਰ ਦਾ ਭਲਾ ਹੋ ਜਾਂਦਾ ਹੈ ਜਿਸ ਪਰਿਵਾਰ ਦੇ ਵਿੱਚ ਇੱਕ ਇਨਸਾਨ ਜੇਕਰ ਗੁਰੂ ਮਹਾਰਾਜ ਜੀ ਦੇ ਨਾਲ ਪੂਰੀ ਭਰੋਸੇ ਦੇ ਨਾਲ, ਪੂਰੇ ਇੱਛਾ ਦੇ ਨਾਲ ਤੇ ਪੂਰੀ ਰਜ਼ਾ ਦੇ ਨਾਲ ਗੁਰੂ ਨਾਲ ਜੁੜਿਆ ਹੋਇਆ ਹੈ ਤਾਂ ਉਸ ਦੇ ਪਰਿਵਾਰ ਦਾ ਭਲਾ ਵੀ ਉਸ ਦੇ ਰਾਹੀਂ ਹੋ ਜਾਂਦਾ ਹੈ। ਇਸ ਕਰਕੇ ਜਦੋਂ ਤੁਸੀਂ ਬਾਣੀ ਪੜ੍ਹਦੇ ਹੋ, ਜੋਤ ਲਾਉਂਦੇ ਹੋ, ਤਾਂ ਤੁਸੀਂ ਇਹ ਵੀ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਜੀ, ਸਾਡੇ ਪੂਰੇ ਪਰਿਵਾਰ ਦੇ ਮੈਂਬਰਾਂ ਤੇ ਕਿਰਪਾ ਕਰੋ, ਪੂਰੇ ਪਰਿਵਾਰ ਨੂੰ ਆਪਣੇ ਨਾਲ ਜੋੜੋ, ਆਪਣੀ ਗੁਰਬਾਣੀ ਨਾਲ ਜੋੜੋ। ਤੇ ਜਿਵੇਂ ਜਿਵੇਂ ਆਪਾਂ ਬਾਣੀ ਪੜ੍ਹਦੇ ਜਾਂਦੇ ਹਾਂ, ਕਹਿੰਦੇ ਹੈ ਇਹ ਤਾਂ ਬਹੁਤ ਵੱਡਾ ਸਮੁੰਦਰ ਹੈ, ਸਾਨੂੰ ਬਹੁਤ ਕੁਝ ਸਿੱਖਣ ਨੂੰ ਗੁਰਬਾਣੀ ਬਾਰੇ, ਗੁਰੂ ਬਾਰੇ ਸਿੱਖਣ ਨੂੰ ਮਿਲਦਾ ਹੈ। ਜਿਸ ਤਰ੍ਹਾਂ ਜਿਵੇਂ ਜਿਵੇਂ ਆਪਾਂ ਬਾਣੀ ਪੜ੍ਹਦੇ ਹਾਂ, ਹੋਰ ਡੂੰਘਾਈ ਤੱਕ ਪਹੁੰਚਦੇ ਹਾਂ ਤੇ ਪਰਮਾਤਮਾ ਦੇ ਨੇੜੇ ਆਪਾਂ ਹੁੰਦੇ ਜਾਂਦੇ ਹਾਂ। ਇਹ ਸੀ ਜੀ ਜਿਹੜਿਆਂ ਦੇ ਘਰਾਂ ਦੇ ਵਿੱਚ ਜੋਤ ਪੂਰੀ ਤਰੀਕੇ ਦੇ ਨਾਲ ਜਲ ਕੇ ਵੱਡੀ ਹੁੰਦੀ ਹੈ। ਪਰਮਾਤਮਾ ਪਾਸੋਂ ਦੇਣ ਵਾਲੇ ਸੰਕੇਤ ਸਾਨੂੰ ਦੋਨੋਂ ਹੀ ਮਿਲਦੇ ਹੁੰਦੇ ਨੇ। ਇਹ ਤਾਂ ਇਨਸਾਨ ਦੀ ਬੁੱਧੀ ਤੇ ਕੰਮ ਕਰਦਾ ਹੈ ਕਿ ਉਹ ਇਸ ਨੂੰ ਸਮਝਦਾ ਹੈ ਜਾਂ ਅਣਗਹਿਲੀ ਕਰਦਾ ਹੈ। ਜੇਕਰ ਇਹ ਜੋਤ ਜਗਾਉਂਦੇ ਹਾਂ ਤਾਂ ਇਹ ਤੁਹਾਡੇ ਨਾਲ ਹੋ ਰਿਹਾ ਕਿ ਜੋਤ ਬਹੁਤ ਛੇਤੀ ਵੱਧਦੀ ਹੈ, ਵੱਧ ਜਾਂਦੀ ਹੈ। ਪੂਰੀ ਜੋਤ ਘਿਓ ਮਤਲਬ ਖਤਮ ਹੋ ਕੇ ਜੋਤ ਵੱਡੀ ਨਹੀਂ ਹੁੰਦੀ। ਤਾਂ ਤੁਸੀਂ ਪਰਮਾਤਮਾ ਦੇ ਬਾਣੀ ਦਾ ਟਾਈਮ ਵਧਾਓ, ਗੁਰੂ ਦੇ ਨਾਲ ਆਪਣੇ ਮਨ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿਓ। ਪਰਮਾਤਮਾ ਪਾਸੋਂ ਵਾਹਿਗੁਰੂ ਦੇ ਨਾਲ, ਬਾਣੀ ਦੇ ਨਾਲ ਜੁੜਨ ਦੀ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੋ ਕਿ ਇਸ ਨਿਮਾਣੇ ਤੇ ਵੀ ਕਿਰਪਾ ਕਰੋ, ਇਸ ਨੂੰ ਵੀ ਅੰਮ੍ਰਿਤ ਵੇਲਾ ਦਿਓ। ਜੇਕਰ ਅਜੇ ਤੁਸੀਂ ਅੰਮ੍ਰਿਤ ਵੇਲਾ ਨਹੀਂ ਸਾਂਭ ਰਹੇ, ਘਰ ਦੇ ਵਿੱਚ ਇਕੱਲੀ ਜੋਤ ਹੀ ਜਗਾਉਂਦੇ ਹੋ, ਤਾਂ ਜੋਤ ਜਗਾਉਂਦੇ ਸਮੇਂ ਇਹ ਅਰਦਾਸ ਕਰੋ ਵੀ ਵਾਹਿਗੁਰੂ ਜੀ, ਮੈਨੂੰ ਵੀ ਗੁਰਬਾਣੀ ਨਾਲ ਜੋੜੋ। ਤੁਸੀਂ ਅਜੇ ਅੰਮ੍ਰਿਤ ਵੇਲੇ ਨਹੀਂ ਉੱਠਣ ਲੱਗੇ ਤਾਂ ਦਿਨ ਦੇ ਪਹਿਰ ਕਿਸੇ ਵੀ ਟਾਈਮ ਕੰਮ ਨਿਬੇੜ ਕੇ 10 ਵਜੇ, 11 ਵਜੇ ਤੁਸੀਂ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਪਹਿਲਾਂ ਤੁਸੀਂ ਵਾਹਿਗੁਰੂ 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 ਘਰ ਦੇ ਵਿੱਚ ਰੂਟੀਨ ਬਣਾਓ, ਫਿਰ ਮੂਲ ਮੰਤਰ ਦਾ, ਤੇ ਫਿਰ ਘਰ ਦੇ ਵਿੱਚ ਇਸ਼ਨਾਨ ਕਰਕੇ ਫਿਰ ਤੁਸੀਂ ਜਪਜੀ ਸਾਹਿਬ ਜੀ ਦੇ ਪਾਠ ਕਰਨੇ ਆਰੰਭ ਕਰ ਦਿਓ। ਫਿਰ ਦੇਖਿਓ ਤੁਸੀਂ ਕਿਵੇਂ ਅੰਮ੍ਰਿਤ ਵੇਲੇ ਦੀ ਤੁਹਾਡੇ ਉੱਤੇ ਕਿਰਪਾ ਹੋ ਜਾਊਗੀ, ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਤੇ ਘਰ ਦੇ ਵਿੱਚ ਜਿੰਨੀਆਂ ਵੀ ਨਕਾਰਾਤਮਕ ਊਰਜਾ ਹੈ, ਉਹ ਘਰ ਤੋਂ ਦੂਰ ਹੋ ਜਾਣਗੀਆਂ, ਕਿਉਂਕਿ ਵਾਹਿਗੁਰੂ ਜੀ ਦੀ ਪੋਜ਼ੀਟਿਵਿਟੀ ਦਾ ਵਾਸ ਅਜਿਹਾ ਹੁੰਦਾ ਹੈ ਉਸ ਘਰ ਦੇ ਵਿੱਚ। ਘਰ ਦੇ ਵਿੱਚ ਤਾਂ ਕੀ ਹੋਣਾ, ਘਰ ਦੇ ਨੇੜੇ ਤੇੜੇ ਵੀ ਨਹੀਂ ਖਲੋਂਦੀਆਂ ਇਹ ਨੈਗੇਟਿਵਿਟੀ ਊਰਜਾ। ਇਹ ਸੀ ਜੀ ਆਪਣੇ ਅੱਜ ਦੇ ਵਿਚਾਰ। ਤਾਂ ਤੁਹਾਨੂੰ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।